ਅੱਜ ਮਨ ਬਹੁਤ ਉਤਸ਼ਾਹਿਤ ਹੁੰਦਾ ਹੈ ਜਦੋਂ ਭਗਵਾਨ ਦਾ ਆਗਮਨ ਹੋਇਆ। ਪੂਜਨੀ ਬ੍ਰਾਹਮਣ ਦੇਵ ਆਏ ਨੇ, ਇਹਨਾਂ ਦਾ ਵੀ ਮਾਂ ਬਗਲਾਮੁਖੀ ਦੇ ਪਰਿਵਾਰ ਵੱਲੋਂ ਹਾਰਦਿਕ ਅਭਿਨੰਦਨ, ਹਾਰਦਿਕ ਸਵਾਗਤ। ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ, ਮਾਂ ਬਗਲਾਮੁਖੀ ਪਰਿਵਾਰ, ਤਿਰੂਪਤੀ ਬਾਲਾ ਜੀ ਦਾ ਅੱਜ ਆਗਮਨ ਹੋਇਆ ਸਾਡੇ ਮਾਂ ਬਗਲਾਮੁਖੀ ਦੇ ਪ੍ਰਾਂਗਣ ਦੇ ਵਿੱਚ। ਔਰ ਇਹ ਪ੍ਰਤੇਕਸ਼ ਹੈ, ਜਦੋਂ ਭਗਵਾਨ ਆ ਕੇ ਬੈਠੇ ਨੇ, ਅੱਜ ਅਦਭੁਤ ਨਜ਼ਾਰਾ ਸੀ ਧਾਮ ਦਾ। ਮਾਂ ਬ੍ਰਹਮਾਂਡ ਦੀ ਸ਼ਕਤੀ, ਆਦਿ ਸ਼ਕਤੀ, ਆਦਿ ਭਵਾਨੀ, ਜਗਤ ਜਨਨੀ ਜਗਦੰਬਾ, ਉਸ ਦੇ ਨਾਲ ਦੇਖੋ ਤਿਰੂਪਤੀ ਬਾਲਾ ਜੀ ਦਾ ਆਣਾ ਔਰ ਜਿਹੜੀ ਟੀਮ ਦਿਨ ਰਾਤ ਕੰਮ ਕਰ ਰਹੀ ਹੈ। ਮੈਂ ਮਾਂ ਬਗਲਾਮੁਖੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ, ਹੇ ਮਾਂ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਪਰਿਵਾਰ। ਮੇਰੀ ਮਾਂ ਭਗਵਤੀ ਇਸ ਸ਼ੋਭਾ ਯਾਤਰਾ ਦੇ ਵਿੱਚ ਆਪ ਅੱਗੇ ਹੋ ਕੇ, ਸਹਾਈ ਹੋ ਕੇ ਇਸ ਸ਼ੋਭਾ ਯਾਤਰਾ ਨੂੰ ਨਿਰਵਿਘਨ ਸਫਲ ਕਰਾਉਣ 'ਚ ਸਹਿਯੋਗ ਕਰੇ। ਸਾਡਾ ਵੀ ਇਹ ਮਾਰਗਦਰਸ਼ਨ ਕਰਨ, ਜਿਹੜਾ 243 ਘੰਟੇ ਦਾ ਯੱਗ ਹੋ ਰਿਹਾ, ਇਸ ਯਾਤਰਾ ਤੋਂ ਬਾਅਦ ਸਾਨੂੰ ਵੀ ਇਹ ਰਾਏ ਦੇਣ, ਅਸੀਂ ਹੋਰ ਜੱਗ ਕਿੱਦਾਂ ਅੱਛਾ ਕਰ ਸਕੀਏ।
14 ਦਸੰਬਰ 2025 ਨੂੰ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਰੱਥ ਤੇ ਵਿਰਾਜਮਾਨ ਹੋਣ ਜਾ ਰਹੇ ਨੇ। ਦਿਨ ਰਵੀਵਾਰ, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ। ਉਹਦੇ ਉਪਲਕਸ਼ ਦੇ ਵਿੱਚ ਜਿੱਥੇ ਕਿ ਹਰ ਸਾਲ ਭਗਵਾਨ ਗੋਵਿੰਦਾ ਜੀ ਦੀ ਅਪਾਰ ਕਿਰਪਾ ਸਦਕਾ ਸਾਡੇ ਲੁਧਿਆਣਾ ਨਗਰੀ ਦੇ ਵਿੱਚ ਮਾਂ ਬਗਲਾਮੁਖੀ ਦਾ ਧਾਮ ਸਿੰਗਲਾ ਅੰਕਲੇਵ ਪੱਖੋਵਾਲ ਰੋਡ 'ਚ, ਜਿੱਥੇ ਕਿ ਹਰ ਭਗਤ ਦੀਆਂ, ਹਰ ਸ਼ਰਧਾਲੂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਕਹਿੰਦੇ ਆ ਕਿ ਜਿਹੜੀ ਰੱਥ ਯਾਤਰਾ ਹੈ, ਉਹ ਅਸ਼ਟਮੇਵ ਮਹਾਯੱਗ ਦੇ ਪ੍ਰਤੀ ਹੋ ਜਾਂਦੀ ਹੈ ਔਰ ਉਸ ਨੂੰ ਨਿਰਵਿਘਨ ਸੰਪੰਨ ਕਰਨ ਲਈ ਮਾਂ ਬਗਲਾਮੁਖੀ ਆਪਣੇ ਦੋਨੋਂ ਹੱਥਾਂ ਦੇ ਨਾਲ ਆਸ਼ੀਸ਼ ਦੇ ਕੇ ਸਾਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ ਔਰ ਹਰ ਵੀਰਵਾਰ ਕੀਤੇ ਮਹਾਯੱਗ ਦੇ ਵਿੱਚ ਸਾਨੂੰ ਬੈਠ ਕੇ ਨਿਰਵਿਘਨ ਰੱਥ ਯਾਤਰਾ ਸੰਪੰਨ ਕਰਨ ਦਾ ਮਹਾਰਾਣੀ ਵੱਲੋਂ ਔਰ ਮਹੰਤ ਪ੍ਰਵੀਨ ਚੌਧਰੀ ਜੀ ਵੱਲੋਂ ਇੱਕ ਬਹੁਤ ਵੱਡਾ ਸਾਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ।
ਮੈਂ ਸ਼ੇਰੂ ਜੀ ਦੀ ਟੀਮ ਆਈ ਹੈ ਸਾਰੀ, ਇਹਨਾਂ ਦਾ ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ 'ਚ ਹਾਰਦਿਕ ਅਭਿਨੰਦਨ, ਸਵਾਗਤ। ਦੇਖੋ, ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ, ਮਾਂ ਬਗਲਾਮੁਖੀ ਪਰਿਵਾਰ, ਤਿਰੂਪਤੀ ਬਾਲਾ ਜੀ ਦਾ ਅੱਜ ਆਗਮਨ ਹੋਇਆ ਸਾਡੇ ਮਾਂ ਬਗਲਾਮੁਖੀ ਦੇ ਪ੍ਰਾਂਗਣ ਦੇ ਵਿੱਚ। 243 ਘੰਟੇ ਦਾ ਅਖੰਡ ਮਹਾਯੱਗ ਹੋ ਰਿਹਾ ਹੈ। ਉਸ ਯੱਗ ਤੋਂ ਪਹਿਲਾਂ ਇਹ ਜਿਹੜੇ ਮੈਂ ਕਹਿੰਦਾ ਵੀ ਸਬੱਬ ਬਣਨੇ ਔਰ ਇਹ ਪ੍ਰਤੇਕਸ਼ ਹੈ, ਜਦੋਂ ਭਗਵਾਨ ਆ ਕੇ ਬੈਠੇ ਨੇ, ਅੱਜ ਅਦਭੁਤ ਨਜ਼ਾਰਾ ਸੀ ਧਾਮ ਦਾ। ਮਾਂ ਬ੍ਰਹਮਾਂਡ ਦੀ ਸ਼ਕਤੀ, ਆਦਿ ਸ਼ਕਤੀ, ਆਦਿ ਭਵਾਨੀ, ਜਗਤ ਜਨਨੀ ਜਗਦੰਬਾ, ਉਸ ਦੇ ਨਾਲ ਦੇਖੋ ਤਿਰੂਪਤੀ ਬਾਲਾ ਜੀ ਦਾ ਆਣਾ ਔਰ ਜਿਹੜੀ ਟੀਮ ਦਿਨ ਰਾਤ ਕੰਮ ਕਰ ਰਹੀ ਹੈ। ਮੈਂ ਮਾਂ ਬਗਲਾਮੁਖੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ, ਹੇ ਮਾਂ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਪਰਿਵਾਰ, ਤੱਤੀ ਵਾ ਨਾ ਲੱਗੇ ਇਹਨਾਂ ਦੇ ਪਰਿਵਾਰਾਂ ਨੂੰ, ਖੁਸ਼ ਰਹਿਣ, ਇਦਾਂ ਹੀ ਸੇਵਾ ਦਾ ਕਾਰਜ ਕਰਦੇ ਰਹਿਣ। ਮੇਰੀ ਮਾਂ ਭਗਵਤੀ ਇਸ ਸ਼ੋਭਾ ਯਾਤਰਾ ਦੇ ਵਿੱਚ ਆਪ ਅੱਗੇ ਹੋ ਕੇ, ਸਹਾਈ ਹੋ ਕੇ ਇਸ ਸ਼ੋਭਾ ਯਾਤਰਾ ਨੂੰ ਨਿਰਵਿਘਨ ਸਫਲ ਕਰਾਉਣ 'ਚ ਸਹਿਯੋਗ ਕਰੇ। ਮੈਂ ਇੱਕ ਵਾਰ ਫਿਰ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸ਼ੇਰੂ ਜੀ ਦੀ ਪੂਰੀ ਟੀਮ ਦਾ ਹਾਰਦਿਕ ਅਭਿਨੰਦਨ ਤੇ ਵਧਾਈ ਦਿੰਦਾ।
ਇਹ ਜਿਹੜੀ ਧਰਮ ਦੀ ਨਗਰੀ ਬਣਾ ਦਿੱਤੀ ਇਹਨਾਂ ਦੀ ਮਿਹਨਤ ਨੇ ਘਰ ਘਰ ਜਾ ਕੇ। ਮੈਂ ਇਹਨਾਂ ਨੂੰ ਵੀ ਇਹੀ ਕਹਿੰਦਾ, ਸਾਡਾ ਵੀ ਇਹ ਮਾਰਗਦਰਸ਼ਕ ਕਰਨ ਜਿਹੜਾ 243 ਘੰਟੇ ਦਾ ਯੱਗ ਹੋ ਰਿਹਾ, ਇਸ ਯਾਤਰਾ ਤੋਂ ਬਾਅਦ ਸਾਨੂੰ ਵੀ ਇਹ ਰਾਏ ਦੇਣ ਅਸੀਂ ਹੋਰ ਜੱਗ ਕਿੱਦਾਂ ਅੱਛਾ ਕਰ ਸਕੀਏ। ਔਰ ਇੱਕ ਵਾਰ ਫਿਰ ਮਾਂ ਬਗਲਾਮੁਖੀ ਦੀ ਕਿਰਪਾ ਇਹਨਾਂ ਲੋਕਾਂ ਤੇ ਬਣੀ ਰਵੇ ਔਰ ਆਏ ਹੋਏ ਪੁਜਾਰੀ ਪਰਿਵਾਰਾਂ ਦਾ ਵੀ ਹਾਰਦਿਕ ਅਭਿਨੰਦਨ। ਜੈ ਮਾਂ ਬਗਲਾਮੁਖੀ, ਜੈ ਮਾਂ ਬਗਲਾਮੁਖੀ।
ਜੈ ਮਾਤਾ ਦੀ, ਜੈ ਮਾਂ ਬਗਲਾਮੁਖੀ, ਜੈ ਗੋਵਿੰਦਾ। ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਦੇ ਸਮੁੱਚੇ ਪਦਾਧਿਕਾਰੀਆਂ ਵੱਲੋਂ ਔਰ ਗੋਵਿੰਦਾ ਜੀ ਦੀ ਅਧਿਅਕਸ਼ਤਾ, ਜਿੱਥੇ ਕਿ 14 ਦਸੰਬਰ 2025 ਨੂੰ ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਰੱਥ ਤੇ ਵਿਰਾਜਮਾਨ ਹੋਣ ਜਾ ਰਹੇ ਨੇ, ਦਿਨ ਰਵੀਵਾਰ, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ। ਉਹਦੇ ਉਪਲਕਸ਼ ਦੇ ਵਿੱਚ ਜਿੱਥੇ ਕਿ ਹਰ ਸਾਲ ਭਗਵਾਨ ਗੋਵਿੰਦਾ ਜੀ ਦੀ ਅਪਾਰ ਕਿਰਪਾ ਸਦਕਾ ਸਾਡੇ ਲੁਧਿਆਣਾ ਨਗਰੀ ਦੇ ਵਿੱਚ ਮਾਂ ਬਗਲਾਮੁਖੀ ਦਾ ਧਾਮ ਸਿੰਗਲਾ ਅੰਕਲੇਵ ਪੱਖੋਵਾਲ ਰੋਡ 'ਚ, ਜਿੱਥੇ ਕਿ ਹਰ ਭਗਤ ਦੀਆਂ, ਹਰ ਸ਼ਰਧਾਲੂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਔਰ ਜਿਸ ਦੀ ਕਿ ਇਸ ਧਾਮ ਦੇ ਪਰਮ ਸੇਵਕ, ਜਿਸ ਦੀ ਕਿ ਅਧਿਅਕਸ਼ਤਾ ਮਹੰਤ ਪ੍ਰਵੀਨ ਚੌਧਰੀ ਜੀ, ਜਿਹੜੇ ਕਿ ਸਾਡੇ ਪਰਮ ਆਦਰਨੀ ਔਰ ਪਿਤਾ ਜੀ ਦੇ ਸਮਾਨ ਔਰ ਸਾਨੂੰ ਗੁਰੂ ਮਹਾਰਾਜ ਦਾ ਆਸ਼ੀਰਵਾਦ ਦੇਣ ਵਾਲੇ, ਹਮੇਸ਼ਾ ਅਸੀਂ ਉਹਨਾਂ ਦੇ ਚਰਨਾਂ 'ਚ ਵੰਦਨ ਕਰਦੇ ਹਾਂ ਔਰ ਮਾਂ ਭਗਵਤੀ ਨੂੰ, ਮਾਂ ਬਗਲਾਮੁਖੀ ਨੂੰ ਨਤਮਸਤਕ ਹੁੰਦੇ ਹਾਂ। ਮਾਂ ਬਗਲਾਮੁਖੀ ਦੀ ਐਸੀ ਅਪਾਰ ਕਿਰਪਾ, ਜਿੱਥੇ ਕਿ ਪਿਛਲੇ 3 ਸਾਲ ਤੋਂ ਸ਼੍ਰੀ ਤਿਰੂਪਤੀ ਬਾਲਾਜੀ ਮਾਂ ਮਹਾਲਕਸ਼ਮੀ ਦੇ ਨਾਲ ਔਰ ਮਾਂ ਭੂਦੇਵੀ ਦੇ ਸੰਗ ਇਸੇ ਧਾਮ ਦੇ ਵਿੱਚ ਇੱਥੇ ਆ ਕੇ ਵਿਰਾਜਦੇ ਨੇ ਔਰ ਜੋ ਭਗਤਾਂ ਦਾ ਆਨੰਦ ਹੁੰਦਾ ਹੈ, ਤਾਂ ਮੈਂ ਸਮਝਦਾ ਕਿ ਭਗਵਾਨ ਇਸ ਧਾਮ ਚ ਆ ਕੇ ਆਨੰਦ ਮਾਣਦੇ ਨੇ ਔਰ ਸਾਰਿਆਂ ਭਗਤਾਂ ਦੇ ਉੱਪਰ ਆਪਣੀ ਆਸ਼ੀਰਵਾਦ ਦਿੰਦੇ ਨੇ। ਔਰ ਖਾਸ ਤੌਰ ਦੇ ਉੱਪਰ ਜਿਹੜਾ ਕਹਿੰਦੇ ਆ ਕਿ ਜਿਹੜੀ ਰੱਥ ਯਾਤਰਾ ਹੈ, ਉਹ ਅਸ਼ਟਮੇਵ ਮਹਾਯੱਗ ਦੇ ਪ੍ਰਤੀ ਹੋ ਜਾਂਦੀ ਹੈ ਔਰ ਉਸ ਨੂੰ ਨਿਰਵਿਘਨ ਸੰਪੰਨ ਕਰਨ ਲਈ ਮਾਂ ਬਗਲਾਮੁਖੀ ਆਪਣੇ ਦੋਨੋਂ ਹੱਥਾਂ ਦੇ ਨਾਲ ਆਸ਼ੀਸ਼ ਦੇ ਕੇ, ਕਿਰਪਾ ਕਰਕੇ ਮਹੰਤ ਪ੍ਰਵੀਨ ਚੌਧਰੀ ਜੀ ਵੱਲੋਂ ਸਾਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ ਔਰ ਹਰ ਵੀਰਵਾਰ ਕੀਤੇ ਮਹਾਯੱਗ ਦੇ ਵਿੱਚ ਸਾਨੂੰ ਬੈਠ ਕੇ ਨਿਰਵਿਘਨ ਰੱਥ ਯਾਤਰਾ ਸੰਪੰਨ ਕਰਨ ਦਾ ਮਹਾਰਾਣੀ ਵੱਲੋਂ ਔਰ ਮਹੰਤ ਪ੍ਰਵੀਨ ਚੌਧਰੀ ਜੀ ਵੱਲੋਂ ਇੱਕ ਬਹੁਤ ਵੱਡਾ ਸਾਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮਹੰਤ ਜੀ ਕਹਿ ਰਹੇ ਸੀ ਕਿ ਪੂਰੀ ਸਮੁੱਚੀ ਟੀਮ ਜਿਹੜੀ ਮਿਹਨਤ ਕਰ ਰਹੀ ਹੈ, ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੀ ਉਹ ਟੀਮ ਮਿਹਨਤ ਕਰ ਰਹੀ ਹੈ, ਲੇਕਿਨ ਐਤਵਾਰ ਦੀ ਦਿਨ ਦੀ ਰੱਥ ਯਾਤਰਾ 14 ਦਸੰਬਰ ਔਰ ਅੱਜ 11 ਤਰੀਕ ਵੀਰਵਾਰ ਸ਼ਾਮ ਦਾ ਦਿਨ, ਸਾਨੂੰ ਐਸਾ ਪ੍ਰਤੀਤ ਹੋ ਰਿਹਾ ਹੈ ਕਿ ਮਾਂ ਭਗਵਤੀ ਸਾਕਸ਼ਾਤ ਰੂਪ ਦੇ ਵਿੱਚ ਇੱਥੇ ਇਸ ਰੱਥ ਯਾਤਰਾ ਨੂੰ ਸਾਨੂੰ ਅਸ਼ੀਰਵਾਦ ਦੇਣ ਲਈ ਔਰ ਮਹੰਤ ਪ੍ਰਵੀਨ ਚੌਧਰੀ ਜੀ ਦੇ ਨਾਲ ਸਾਨੂੰ ਅਸ਼ੀਰਵਾਦ ਦੇ ਰਿਹਾ ਹੈ ਕਿ ਤੁਹਾਡੀ ਰੱਥ ਯਾਤਰਾ ਜਿਹੜੀ ਹੈ ਉਹ ਨਿਰਵਿਘਨ ਔਰ ਸੰਪੰਨਤਾ ਦੇ ਨਾਲ ਜਿੰਨੇ ਸ਼ਰਧਾਲੂ ਉਸ ਰੱਥ ਯਾਤਰਾ ਚ ਆਉਣਗੇ, ਸਭ ਦੀਆਂ ਝੋਲੀਆਂ ਜਿਹੜੀ ਹੈ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਭਰਨਗੇ ਔਰ ਸਭ ਦਾ ਜੀਵਨ ਬਦਲੇਗਾ। ਐਸੀ ਹੀ ਇੱਕ ਸਾਡੇ ਸਾਰਿਆਂ ਦੀ ਭਗਵਾਨ ਦੇ ਅੱਗੇ ਅਰਦਾਸ ਵੀ ਹੈ ਔਰ ਸਭ ਦੀਆਂ ਮਨੋਕਾਮਨਾ ਵੀ ਹੈ ਕਿ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਸਾਰਿਆਂ ਦੇ ਉੱਪਰ ਆਪਣੀ ਕਿਰਪਾ ਬਰਸਾਏ ਰੱਖਣ। ਔਰ ਮੈਂ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਸਮੁੱਚੇ ਟਰਸਟ ਵੱਲੋਂ, ਪਦਾਧਿਕਾਰੀਆਂ ਵੱਲੋਂ, ਮਹੰਤ ਪ੍ਰਵੀਨ ਚੌਧਰੀ ਜੀ ਦਾ ਔਰ ਇਸ ਮਾਂ ਬਗਲਾਮੁਖੀ ਧਾਮ ਦੇ ਪਰਿਵਾਰ ਦਾ ਸਭ ਨੂੰ ਦੰਡਵਤ ਪ੍ਰਣਾਮ ਕਰਦਾ। ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਸ਼ੁਭ ਕਾਮਨਾਵਾਂ ਵੀ ਹੈ ਔਰ ਜਿਹੜਾ ਇਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਹੈ, ਉਹਦੇ ਵਾਸਤੇ ਵੀ ਮੈਂ ਇਹਨਾਂ ਦਾ ਤਹਿ ਦਿਲੋਂ ਦੰਡਵਤ ਪ੍ਰਣਾਮ ਕਰਦੇ ਹੋਏ ਧੰਨਵਾਦ ਕਰਦਾ ਜੀ। ਔਰ ਅੰਤ ਦੇ ਵਿੱਚ ਸਿਰਫ ਇੱਕੋ ਹੀ ਗੱਲ ਕਿ माँ बगलामुखी की बात तो घर घर होती है, माँ बगलामुखी की बात तो घर घर होती है, लेकिन माँ बगलामुखी से मुलाकात लुधियाना नगरी में स्थापित माँ बगलामुखी धाम और महंत प्रवीण चौधरी की अध्यक्षता में इसी धाम में होती है। ਜੈ ਮਾਤਾ ਦੀ, ਜੈ ਗੋਵਿੰਦਾ। ਔਰ ਇੱਕ ਵਾਰ ਫੇਰ ਤੋਂ 14 ਦਸੰਬਰ 2025 ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਆਓ ਸਾਰੇ ਮਿਲ ਕੇ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਮਾਤਾ ਦੀ, ਜੈ ਗੋਵਿੰਦਾ।